ਡੇਰਾ ਬਾਬਾ ਸ਼੍ਰੀ ਚੰਦ ਜੀ ਦੇ ਸਥਾਨ ਤੋਂ ਦੀ ਹੈ ਪਿੰਡ ਮਦਨਪੁਰ ਦੀ ਸ਼ੁਰੂਆਤ।
ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚੌਪਈ।
ਦੂਰ ਦੂਰ ਤੱਕ ਮਸ਼ਹੂਰ ਇਸ ਅਸਥਾਨ ਦੇ ਦਰਸ਼ਨ ਕਰਨ ਤੋਂ ਬਾਅਦ ਅਸੀਂ ਚੱਲ ਪਏ ਪਿੰਡ ਵੱਲ ਨੂੰ।
ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਤਵ ਚਰਨਨ ਮਨ ਰਹੈ ਹਮਾਰਾ।
ਰਸਤੇ ਵਿੱਚ ਮਿਲੇ ਸਾਨੂੰ ਪਿੰਡ ਦੇ ਸ਼ਰਾਰਤੀ ਬੱਚੇ। ਨੋਟਾਂ ਨਾਲ ਜੇਬਾਂ ਭਰੀ ਬੈਠੇ ਛੋਟੇ ਜਿਹੇ ਡਾਕਟਰ ਤੋਂ ਅਸੀਂ ਪੀਤਾ ਠੰਡਾ। ਅਸੀਂ ਕੀਤੇ ਨਗਰ ਖੇੜਾ ਪਿੰਡ ਮਦਨਪੁਰ ਜੀ ਦੇ ਦਰਸ਼ਨ। ਪਿੰਡ ਦਾ ਨਗਰ ਖੇੜਾ ਬਹੁਤ ਹੀ ਸੋਹਣਾ ਬਣਿਆ ਹੋਇਆ ਸੀ। ਪਿੰਡ ਵਿੱਚ ਪੀਰ ਈਦੂ ਸ਼ਾਹ ਜੀ ਦਾ ਸਥਾਨ ਵੀ ਬਣਿਆ ਹੋਇਆ ਹੈ। ਪਿੰਡ ਦੀ ਗੁੱਗਾ ਮਾੜੀ ਤਾਂ ਬਹੁਤ ਹੀ ਸੋਹਣੀ ਬਣੀ ਹੋਈ ਹੈ। ਪਿੰਡ ਮਦਨਪੁਰ ਹੋਰ ਵੀ ਸਹੂਲਤਾਂ ਨਾਲ ਲੈਸ ਹੈ, ਜਿਵੇਂ ਪਿੰਡ ਵਿੱਚ ਸਰਕਾਰੀ ਸਕੂਲ ਹੈ। ਸਕੂਲ ਦੀਆਂ ਇਮਾਰਤਾਂ ਵੀ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ। ਡੰਗਰਾਂ ਲਈ ਡਿਸਪੈਂਸਰੀ ਵੀ ਹੈ। ਅਮਰੀਨ ਪੈਲਸ ਨੂੰ ਤੁਸੀਂ ਸਭ ਜਾਣਦੇ ਹੀ ਹੋ। ਪਿੰਡ ਦੀ ਸ਼ੁਰੂਆਤ ਵਿੱਚ ਹੈ ਕਰਿਆਨਾ ਸਟੋਰ। ਅੱਗੇ ਸਾਨੂੰ ਪਿੰਡ ਦੇ ਕੁਝ ਬਜ਼ੁਰਗ ਵੀ ਮਿਲੇ ਤੇ ਅਸੀਂ ਉਹਨਾਂ ਨਾਲ ਕੁਝ ਗੱਲਾਂ ਵੀ ਕੀਤੀਆਂ।
बरात हमारी रात में गई थी, बंदे तो बिना गिनत गए थे। वहां तो तीन दिन रहे बलदा पर, अ, ਗੱਡਾ ਗਿਆ ਥਾ, ਰੇੜੂ ਗਏ ਤੇ ਫਿਰ ਰਥ ਗਈ थी, सब कुछ गया।
ਹੂੰ ਹੂੰ
मतलब उत्था चोरी ज्यादा चला दी बलदा की हैं।
ਹੂੰ ਹੂੰ ਹੂੰ
ज्यादा मनु बयान गए ना, बस मतलब ਸਾਰੇ ਬਜ਼ੁਰਗਾਂ ਨੇ ਖਿਆਲ ਅ, ਬਲਦੀ ਕੰਨੀ ਰੱਖਿਆ।
ਯਾਨੀ ਕਿ ਪਕੌੜਿਆਂ ਪਕੌੜਿਆਂ ਵਾਲਾ ਮਸਲਾ ਕੋਈ ਨਹੀਂ ਦਾ ਉਸ ਟਾਈਮ ਕੇ ਬਤਾ।
ਹੂੰ
ਹਾਂ, ਲੱਡੂ ਮੁੱਠੀ ਪਕੌੜੀਆਂ ਕੀ, ਚੱਲ ਮੇਰਾ ਭਾਈ।
ਚਾਟ ਊਟ ਵੀ ਹੋਵੇ ਸੀਗਾ ਇੱਕ ਟਾਈਮ।
ਨਾ ਚਾਟ ਫਾਟ ਕੁਛ ਨਹੀਂ।
ਨਾ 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 ਨਾ,
ਨਾ। ਲੈ ਵੀ ਚਾਹ ਲੈ ਲੈ ਵੀ ਜੱਗ ਕਰ ਲੈ ਵੀ ਜੱਗ ਕਰ ਚਾਹ ਲੈ ਲੈ, ਜੋ ਕੰਮ ਦਾ ਬਸ।
ਉਹ ਉਹ ਸੇਵਾ ਜ਼ਿਆਦਾ ਵਧੀਆ ਲੱਗਦੀ ਸੀ ਜਾਂ ਅੱਜ ਅੱਜ ਕੱਲ੍ਹ ਵਾਲੀ?
ਨਹੀਂ, ਉਹ ਸੇਵਾ ਵਧੀਆ ਸੀ।
ਹੂੰ
ਜਿਹੜੀ ਅੱਜ ਕੱਲ ਦਾ ਖਾਣਾ ਬੇਕਾਰ ਹੈ।
ਜਾਂ ਸ਼ੱਕਰ ਜਾਂ ਬੂਰਾ, ਜੋ ਚੀਜ਼ਾਂ ਚਲਾਂ ਦੀ ਉਸ ਟਾਈਮ ਪੁਰਾਣੇ ਵਿਆਹ ਮਾ ਤਾਂ ਬਸ ਇੱਕ ਛੋਟਾ ਜਿਹਾ ਟਰੰਕ ਦੇ ਦੇ, ਹੋਰ ਕਿਆ ਦੇਣਾ। ਇੱਜ਼ਤ ਕਾ ਬਾਤ ਥਾ ਉਸ ਟਾਈਮ ਤੋਂ।
ਹੂੰ
ਇਹ ਤਾਂ ਸਾਡੀ ਇੱਜ਼ਤੋਂ ਚੱਕ ਧਰੀ।
ਥੋੜਾ ਅੱਗੇ ਜਾ ਕੇ ਸਾਨੂੰ ਪਿੰਡ ਦੇ ਹੋਰ ਨੌਜਵਾਨ ਤੇ ਬਜ਼ੁਰਗ ਵੀ ਮਿਲੇ। ਲੋਕ ਬਾਦਲ ਵਾਲੀ ਕਣਕ ਵੀ ਲੈਣ ਆਏ ਹੋਏ ਸੀ। ਇਹ ਹੈ ਪਿੰਡ ਦਾ ਗੁਰੂ ਘਰ।
ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚੌਪਈ।
ਪਿੰਡ ਵਿੱਚ ਗੁਰੂ ਰਵਿਦਾਸ ਜੀ ਦਾ ਗੁਰੂ ਘਰ ਵੀ ਹੈ। ਅਸੀਂ ਪਿੰਡ ਦੀ ਮਾਤਾ ਰਾਣੀ ਤੇ ਵੀ ਮੱਥਾ ਟੇਕਿਆ। ਪਿੰਡ ਵਿੱਚ ਦੋ ਖੂਹ ਵੀ ਹਨ।
ਬਾਕੀ ਜਿਹੜੇ ਪੁਰਾਣੇ ਟਾਈਮ ਆ ਬਹੁਤ ਅੱਛੇ ਥੇ। ਬਾਕੀ ਤੋਂ ਟਾਈਮ ਗਲਤ ਤੋਂ ਗਲਤ ਆ ਰਹੀ ਤੋਂ ਨਾ ਧੀ ਧੀ ਨਾ ਭੈਣ ਭੈਣ ਨਾ ਮੰਗ ਮਾਂ
ਹੂੰ
ਹੈਂ। ਮਾਰੇ ਟਾਈਮਾਂ ਦਾ ਮਜਾਲ ਕੋਈ ਕਿਸੇ ਦੀ ਧੀ ਭੈਣ ਨੂੰ ਛੇੜ ਦੇ, ਸਾਲੇ ਨੂੰ ਫਾਂਸੀ ਲਾ ਦਿੰਦੇ ਇੱਕ ਕਿਸਮ ਕੇ, ਸਜ਼ਾ ਮਾ ਪੂਰਾ ਚੜਾ ਦਿੰਦੇ ਚੜਾਪਾ।
ਹੂੰ।